ਡੈਡੀ ਆ ਗਏ ਤੇ ਦੇਵ ਦੇ ਡੈਡੀ ਨੇ ਚੱਕਿਆ ਹੈ ਤੇ ਪੂਰਾ ਖੁਸ਼ ਹੈ। ਸਾ- ਸਾਡੇ ਤੋਂ ਨਹੀਂ ਚੱਕਿਆ। ਆਏ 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 ਹਾਂ, ਆਹ ਦੇ ਲੈ ਥੱਲੇ ਆ ਦੂਜਾ ਦੇਖ ਲੈ।
ਮਜ਼ਾ ਆ ਗਿਆ, ਮਜ਼ਾ।
ਇਹ ਕਹਿੰਦਾ ਮੈਨੂੰ ਕਿਉਂ ਨਹੀਂ ਬੁਲਾਉਂਦੇ।
ਮਜ਼ਾ ਆ ਰਿਹਾ, ਮਜ਼ਾ।
ਮੈਂ ਪੁੱਠੇ ਕੰਮ ਸਿਖਾਈ ਚੱਲ ਇਹਨੂੰ ਗਿਫਟੀ।
ਐ ਸੌਖਾ ਸਗੋਂ ਦੀ।
ਨਾ ਭਰਾਵਾ, ਸਾਡੇ ਤੋਂ ਨਹੀਂ ਹੁੰਦਾ ਇਹ।
ਐ ਲੱਗ ਜੇ ਥੋੜਾ ਹੋਰ ਵੱਡਾ ਕਰ ਲੈ, ਲੱਤਾਂ ਫੜ ਕੇ ਬਿਠਾਈ ਰੱਖੇ ਉੱਤੇ।
ਬਾਲ ਵੀ ਖਿੱਚੂਗਾ ਹਨਾ।
ਅੱਛਾ ਦੇ, ਅੱਛਾ ਦੇ, ਲੈ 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 ਲੈ, ਅੱਚ ਦੇ।
ਲੈ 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 ਲੈ। ਕਰੀ।
ਏਦਾਂ ਨਹੀਂ ਹੱਸਦਾ, ਮੇਰੇ ਵੱਲ ਦੇਖ ਕੇ ਹੱਸਦਾ।
ਅੱਚ ਦੇ। ਅੱਛਾ।
ਦੇਖ ਲਿਓ ਵੀਡੀਓ 'ਚ ਦੇਖ ਲਿਓ।
ਹੁਣ ਤਾਂ ਸੋਈ ਸਾਡੀ ਮਾਂ ਦੀ ਛਾਤੀ ਚੜ ਕੇ ਤੇ ਹੁਣ ਦੇਖ ਲੈ ਬੜਾ ਜੋ ਦੇਵੀ ਦੇਵੀ ਦੇਵੀ। ਇਹ ਤਾਂ ਡੈਡੀ ਵੀ ਕਹਿੰਦੇ ਹੁੰਦੇ ਸੀਗੇ, ਬਿਊਟੀ ਡੈਡੀ ਕਹਿੰਦੇ ਸੀ, ਡੈਡੀ ਸਾਡਾ।
ਪਾਪਾ, ਪਾਪਾ ਜੀ।
ਕੱਪੜੇ ਥੱਲੇ ਕਰੋਗਾ, ਹਵਾ ਲੱਗ ਜੂਗੀ ਤਾਂ ਕਿ
ਕਦੇ ਨਹੀਂ ਹਵਾ ਲੱਗਦੀ।
ਨਾ ਗਿਫਟੀ, ਬਿਮਾਰ ਹੋ ਜਾਂਦਾ ਮਿੰਟ 'ਚ ਇਹ।
ਦੱਸੋ ਮੈਨੂੰ।
ਲੈ
ਲੈ ਇੱਧਰ ਨੂੰ ਹੋ ਜੀ, ਸਾਡੇ ਦੇਵ ਦਾ ਇੱਕ ਪਾਰਸਲ ਆ ਗਿਆ ਹੋਰ। ਇੱਕ ਆਇਆ ਸੀ ਕੱਲ, ਹੁਣ ਰਹਿ ਗਿਆ ਸਾਡਾ ਇੱਕ ਪਾਰਸਲ। ਦੇਵੀ ਦਾ ਇੱਕ ਪਾਰਸਲ ਰਹਿ ਗਿਆ। ਓ ਓ ਓ ਓ ਪਾਰਸਲ ਆ ਗਿਆ ਮੇਰੇ ਦੇਵ ਦਾ, ਦੇਵੀ ਦਾ ਪਾਰਸਲ ਆ ਗਿਆ ਹੈ ਨਾ ਦੇਵੀ, ਦੇਵੀ ਦਾ ਪਾਰਸਲ ਆ ਗਿਆ। ਦੇਖਦੇ ਆਪਾਂ ਕੀ ਆਇਆ ਪਾਰਸਲ 'ਚ। ਆਏ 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 ਆਏ। ਰੂਏ ਵਾਸਤੇ ਕਿਹਦੇ ਲਈ ਨਾ ਧੋਤੀ ਕੁੜਤਾ ਮੰਗਾਇਆ ਸੀਗਾ, ਉਹ ਨਾ ਹੋਵੇ ਕਿਤੇ ਧੋਤੀ ਕੁੜਤਾ ਨੀਲਾ ਤੇ ਪੈਰਟ ਕਲਰ ਦਾ ਹਨਾ ਕਾਕੇ, ਧੋਤੀ ਕੁੜਤਾ ਪਾਏਗਾ। ਮੈਨੂੰ ਲੱਗਦਾ ਪਾਰਸਲ ਹਲਕਾ ਹੀ ਆ। ਆਹ ਦੇਖੋ, ਆਹ ਪਾਰਸਲ ਆ, ਖੋਲਦੇ ਆਪਾਂ ਠਹਿਰ ਕੇ। ਕਿੱਥੋਂ ਮੈਨੂੰ ਅਦੇ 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 ਦੇ ਦੇਵੜਾ ਦੇਵੜਾ, ਓਏ ਦੇਵੜਾ ਦੇਵੜਾ ਦੇਵੜਾ, ਐ ਦਿਸਦਾ ਤੈਨੂੰ ਵਿੱਚ ਦਿਸਦਾ ਤੂੰ ਆਇਆ। ਸਵੇਰੇ ਮੈਂ ਪਾਠ ਪੂਜਾ ਕਰੀ ਜਾਵਾਂ ਤੇ ਦੇਖੀ ਜਾਵੇ ਮੈਨੂੰ ਚੱਕਦੀ ਕਿਉਂ ਨਹੀਂ ਗੀ, ਰੋਲਾ ਪਾ ਲਿਆ ਪੂਰਾ। ਅੱਛਾ ਅੱਛਾ, ਮੇਰੀ ਗੰਜੀ, ਮੇਰੀ ਗੰਜੋ, ਮੇਰੀ ਗੰਜੀ ਬੁਗੜੀ। ਹੂੰ ਹੁਣ ਆਪਾਂ ਵੀ ਫੇਸ਼ੀਅਲ ਫੂਸ਼ਲ ਕਰੀਏ ਭਾਈ, ਮਾੜਾ ਮੋਟਾ ਅਸੀਂ ਵੀ ਕਰ ਲਈਏ। ਔਰ ਅਸੀਂ ਜਾ ਰਹੀ ਅੱਜ ਮਹਿੰਦੀ ਲਵਾਉਣ ਦੇ ਲਈ। ਕੱਲ੍ਹ ਨਹੀਂ ਲੱਗਿਆ ਟਾਈਮ ਕਿਉਂਕਿ ਸਾਡੇ ਕੋਲੇ ਬਿਊਟੀ ਹੈ ਨਹੀਂ ਸੀ ਜਿਹੜਾ ਕਿ ਮੁੰਡਾ ਸਾਂਭ ਸਕੇ। ਤੇ ਸੋ ਜੀ ਅੱਜ ਜਾਂਦੀ ਹੈ ਉਰਵਸ਼ੀ ਮਹਿੰਦੀ ਲਵਾਉਣ। ਮਸਤੀਆਂ ਸਾਰਾ ਦਿਨ ਦੇਵ ਦੀਆਂ, ਸਾਰਾ ਦਿਨ ਮਸਤੀਆਂ, ਸਾਰਾ ਦਿਨ ਮਸਤੀਆਂ। ਦੇਖ ਦੇਖ ਟੀਵੀ ਟੂਵੀ ਤੈਨੂੰ ਤੈਨੂੰ ਫੋਨ ਫੋਨ ਤਾਂ ਹੀ ਦੇਖਦਾ ਇਹ। ਹਾਂ, ਹੱਸ ਕੇ ਦਿਖਾ ਦੇ, ਚੱਲ ਹੱਸ ਕੇ ਦਿਖਾ ਦੇ ਨੁਕੜੀ, ਇਹ ਨੁਕੜੋ ਨੁਕੜੋ। ਹੂੰ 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 ਹੂੰ। ਦੇਵ ਦੀਆਂ ਮਸਤੀਆਂ ਜੀ, ਦੇਵ ਦੀਆਂ ਮਸਤੀਆਂ। ਓਏ ਹੋਏ ਓਏ ਹੋਏ, ਇਹ ਐਂ ਕਹਿੰਦਾ ਇਹ ਚਾਹ ਨਹੀਂ ਚੱਲਦਾ। ਆਹ ਟਮਾਟਰ ਬੜੇ ਬੜੇ ਆ ਕੀ ਲੱਗਿਆ, ਲਿਪਸਟਿਕ ਲੱਗੀ ਕਿ ਮੱਛਰ ਲੜ ਗਿਆ, ਕੀ ਲੜ ਗਿਆ ਕੋਨੀ ਜੀ। ਕੁੱਕੜੀ ਮੇਰੀ ਕੁੱਕੜੀ। ਮੈਨੂੰ ਲੱਗਦਾ ਇਹਦਾ ਪੈਰਟ ਕਲਰ ਦਾ ਕੁੜਤੀ ਧੋਤਾ ਹੀ, ਧੋਤਾ ਨਹੀਂ ਕੁੜਤਾ ਧੋਤੀ ਆਈ ਹੈ ਇਹਦੀ। ਇਹ ਕੁੜਤਾ ਧੋਤੀ ਪੈਰਟ ਤੇ ਬਲੂ ਕਲਰ ਚ। ਆਪਾਂ ਹੁਣ ਖੋਲਾਂਗੇ ਜੀ, ਖੋਲਾਂਗੇ, ਖੋਲਾਂਗੇ ਜੀ, ਖੋਲਾਂ।
ਲੱਗਿਆ ਪਾਰਸਲ ਖੋਲਣ, ਦੇਖਦੇ ਆ। ਮੈਨੂੰ ਤਾਂ ਉਹੀ ਲੱਗਦਾ ਗਾ ਧੋਤੀ ਕੁੜਤਾ, ਧੋਤੀ ਕੁੜਤਾ। ਹਜੇ ਫਿਰ ਇਹਦਾ ਮਤਲਬ ਦੋ ਪਾਰਸਲ ਹੋਰ ਰਹਿ ਗਏ ਇਹਦੇ ਹਜੇ। ਨਹੀਂ, ਇਹਦੇ ਪਾਰਸਲ ਹੀ ਨਹੀਂ ਮੁੱਕਦੇ ਨਹੀਂ ਸਾਡੇ ਕਾਕੇ ਦੇ। ਹਾਂ, ਉਹੀ ਆਇਆ ਵੇ। ਹਾਏ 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 ਹਾਏ, ਮੈਂ ਮਾਜਾ ਨਹੀਂ ਮਾਜਾ, ਐਨ ਟਾਈਮ ਤੇ ਆ ਗਿਆ ਮੇਰੇ ਬੱਚੇ ਦਾ। ਅਰੇ ਵਾਹ ਵਾਹ, ਅਰੇ ਵਾਹ ਵਾਹ, ਧੋਤੀ ਕੁੜਤਾ, ਵਾਹ। ਲਓ ਜੀ, ਸਾਡੇ ਦੇਵ ਦਾ ਵਰਤੋਂ ਦਾ ਸਿਸਟਮ ਆ ਗਿਆ, ਸੈੱਟ ਆ ਗਿਆ ਦੇਵ ਦਾ। ਕਿੰਨਾ ਸੋਹਣਾ ਲੱਗਦਾ, ਬਹੁਤ ਹੀ ਪਿਆਰਾ ਧੋਤੀ ਕੁੜਤਾ, ਬਹੁਤ ਹੀ ਪਿਆਰਾ ਸਾਡਾ ਧੋਤੀ ਕੁੜਤਾ, ਬੱਲੇ ਬੱਲੇ ਧੋਤੀ ਕੁੜਤਾ, ਦੇਵ ਦਾ ਧੋਤੀ ਕੁੜਤਾ। ਔਰ ਵਸ਼ੀ ਦਿਖਾਉਂਗੀ, ਮੈਂ ਵਸ਼ੀ ਕਹਿਣਾ ਹਾਏ ਮੰਮੀ ਬਹੁਤ ਸੋਹਣਾ। ਕੱਲ ਨੂੰ ਟੌਰ ਬਣ ਜਾਣੀ ਫਿਰ ਇਹ ਤਾਂ ਇਹਦਾ ਮਤਲਬ। ਲੈ ਦੱਸ ਕੁੜੇ, ਹਾਂ ਹਾਏ ਆਏ ਨਿੱਕੀ ਜਿਹੀ ਧੋਤੀ ਮੇਰੇ ਬੱਚੇ ਦੀ। ਨਹੀਂ ਮੈਂ ਮਰ ਨੀ, ਪੂਰੇ ਨਾਪ ਦਾ ਆ। ਛੇ ਤੋਂ ਨੌ ਮਹੀਨੇ ਦਾ ਮੰਗਾਇਆ ਸੀ ਮੈਂ। ਦੇਖਦੀ ਹਾਂ ਛੇ ਤੋਂ ਨੌ ਕਿ ਨੌ ਤੋਂ ਛੇ ਤੋਂ ਨੌ ਹੀ ਹੈ ਸ਼ਾਇਦ, ਇਹ ਵੀ ਦੇਖ ਕੇ ਮੰਗਾਉਣਾ ਪੈਂਦਾ। ਤੇ ਬਣੇ ਰਹੋ ਬਲੌਗ ਦੇ ਨਾਲ, ਕੱਲ੍ਹ ਪਾਵਾਂਗੇ ਉਹਨੂੰ ਕੱਲ੍ਹ ਇਹਦੇ। ਤੇ ਹੁਣ ਆਪਣੀ ਬਣ ਰਹੀ ਹੈ ਚਾਹ, ਚਾਹ ਪੀ ਕੇ ਹਾਂ ਆ ਜੂਗਾ ਇਹਦੇ ਟਾਈਟ ਨਾ ਹੋਵੇ। ਮੋਢੇ ਮੈਨੂੰ ਥੋੜ੍ਹੇ ਛੋਟੇ ਲੱਗਦੇ ਆ। ਜੁੱਤੀ ਕਿਹੋ ਜਿਹੀ ਲਈ ਇਹਦੀ? ਜੁੱਤੀ ਇਹਦੇ ਕੋਲ ਚਿੱਟੇ ਬੂਟ ਆ ਬੜੇ ਸੋਹਣੇ, ਬੂਟ ਨਹੀਂ ਪਰ ਜੁੱਤੀ ਪਊਗੀ ਇਹਦੇ ਨਾਲ। ਸੋ ਜੀ ਬਣੇ ਰਹੋ ਬਲੌਗ ਦੇ ਨਾਲ। ਧੋਤੀ ਕੁੜਤਾ ਪਿਆ ਦੇਖ, ਆ ਦੇਖ ਆ ਦੇਖ, ਨੀ ਸੋਹਣਾ ਧੋਤੀ ਕੁੜਤਾ ਮੇਰੇ ਪੁੱਤ ਦਾ। ਆਏ ਹਾਏ, ਹੁਣ ਤਾਂ ਭੁੱਖ ਲੱਗੀ ਮੈਨੂੰ ਲੱਗਦੀ। ਉਰਵਸ਼ੀ ਕਿੱਧਰ ਗਈ? ਉਰਵਸ਼ੀ ਆ ਜਾ ਭੈਣੇ, ਭੁੱਖ ਭੱਖ ਲੱਗੀ ਇਹਨੂੰ ਤਾਂ। ਆਏ ਹਾਏ ਮੇਰੀ ਗੁੱਡੀ ਆ ਤੇ ਰਬੜ ਦੀ। ਆਏ ਆ ਬਾਜ਼ਾਰ ਦੇ ਵਿੱਚ ਆਪਾਂ, ਹੁਣ ਤੇਲ ਪਵਾਇਆ ਪੈਟਰੋਲ ਪੰਪ ਤੇ, ਤੇ ਜਾਂਦੇ ਆਪਾਂ, ਕਹਿੰਦੇ ਆ ਕਰੂਏ ਲੈਣੇ ਆ। ਆ ਮੇਰੇ ਹੋਰ ਲਾਲ ਹੋ ਗਿਆ, ਚਲੋ ਕੋਈ ਗੱਲ ਨਹੀਂ। ਉਰਵਸ਼ੀ ਕਿਰਾਇਆ ਵੀ ਆਈ ਆਪਦਾ। ਬਣੇ ਰਹੋ ਮੇਰੇ ਬਲੌਗ ਦੇ ਨਾਲ। ਲੱਗੀ ਸੀ ਭੁੱਖ ਤੇ ਆਪਾਂ ਇੱਥੇ ਮੰਗਾਈ ਹੈਗੀ ਆ ਪਾਓ ਭਾਜੀ, ਇੱਕ ਖਾਵਾਂਗੇ, ਖਾਂਦੀ ਨਹੀਂ ਹੁੰਦੀ ਵੈਸੇ, ਮੈਨੂੰ ਭੁੱਖ ਲੱਗੀ ਹੈ। ਮੈਂ ਕਿਹਾ ਫਿਰ ਉਰਵਸ਼ੀ ਤੇ ਲੱਗੀ ਸੀ ਮਹਿੰਦੀ ਤੇ ਮੈਂ ਨਿਕਲਣਾ ਸੀ ਮਾਰਕੀਟ ਦੇ ਵਿੱਚ, ਫਿਰ ਆਪਾਂ ਪਾਓ ਭਾਜੀ ਲੈ ਲਈ ਇੱਥੋਂ। ਹੁਣ ਆਪਾਂ ਇਹਨੂੰ ਖਾਵਾਂਗੇ। ਤੇ ਮੈਂ ਲਾ ਦੂਜੀ ਵਾਰ ਲਈ ਆ ਮੈਂ ਇਹ ਪਾਓ ਭਾਜੀ। ਮਸਾਲੇ ਤੇਜ਼ ਆ। ਮੈਂ ਕਿਹਾ ਚਲੋ ਇਹ ਖਾ ਕੇ ਦੇਖ ਲੈਂਦੇ ਆਪਾਂ ਐਤਕੀ, ਸਾਰੇ ਖਾਂਦੇ ਨੇ। ਕੀ ਆ? ਬਹੁਤ ਵਧੀਆ ਪਾਓ ਭਾਜੀ, ਸਵਾਦ ਹੈ ਜੀ, ਵਧੀਆ ਮਸਾਲਾ ਜਿਹਾ ਮੈਂ ਖਾ ਲੈਂਦੀ ਥੋੜ੍ਹੀ।
ਔਰ ਬਸ ਆਪਣੇ ਮੇਕਅਪ ਦਾ ਸਮਾਨ ਖਰੀਦ ਕੇ ਲੈ ਗਈ ਆ, ਮਾਤਾ ਦਾ ਵੀ ਲੈ ਗਈ ਖਰੀਦ ਕੇ, ਉਹ ਰਹਿ ਗਈ। ਹੁਣ ਮੈਂ ਮੈਂ ਲਿਪਸਟਿਕ ਲਿਪਸਟਿਕ ਕੱਲ੍ਹ ਲੈ ਗਈ ਸੀਗੀ ਤੇ ਮੈਂ ਰਹਿ ਗਈਆਂ ਹੁਣ ਚੂੜੀਆਂ ਖਰੀਦਣ ਵਾਲੀਆਂ ਤੇ ਕੋਈ ਮਾੜਾ ਮੋਟਾ ਹੋਰ ਸਮਾਨ ਜਿਹੜਾ ਹੈਗਾ, ਕਰੂਏ ਵਗੈਰਾ, ਫਰੂਟ ਵਗੈਰਾ, ਉਹ ਮੈਂ ਲੈ ਲੈਂਦੀ ਹਾਂ। ਇਹ ਬਲੌਗ ਪਾ ਕੇ ਆਪਾਂ ਕੱਲ੍ਹ ਕੋਈ ਬਲੌਗ ਨਹੀਂ ਪਾਉਂਦੇ, ਪਰਸੋਂ ਨੂੰ ਪਾਵਾਂਗੇ। ਇਹਨੂੰ ਆਪਾਂ ਸਵੇਰੇ ਹੀ ਪਵਾ ਦਾਂਗੇ ਅੱਜ ਅੱਜ ਜਿੰਨਾ ਵੀ ਕੰਪਲੀਟ ਹੋ ਗਿਆ। ਸੋ ਵਧੀਆ ਸੀਗਾ ਪਾਓ ਭਾਜੀ। ਆਪਾਂ ਚੱਲੇ ਹਾਂ ਹੁਣ ਚੂੜੀਆਂ ਖਰੀਦਣ ਤੇ ਅੱਜ ਚੌਥਾ ਗੇੜਾ ਮੇਰਾ ਸਾੜੀ ਵੱਲ, ਤੇ ਹੁਣ ਲਊਂਗੀ ਮੈਂ ਸਾੜੀ। ਹਜੇ ਵੀ ਪਤਾ ਨਹੀਂ ਆਈ ਹੈ ਕਿ ਨਹੀਂ ਆਈ ਸਾੜੀ। ਮਹਿੰਦੀ ਆਪਣੀ ਚਾੜ ਚੁੱਕੀ ਹੈ ਪੂਰੀ ਆ ਬਾਜ਼ਾਰ ਦੇ ਵਿੱਚ, ਦੇਖੋ ਪੂਰੀ ਰੌਣਕ ਆ ਬਾਜ਼ਾਰ ਦੇ ਵਿੱਚ। ਤੇ ਆਪਾਂ ਲੈਣ ਜਾ ਰਹੇ ਹੁਣ ਚੂੜੀਆਂ। ਬਾਜ਼ਾਰ ਕਿੰਨਾ ਸੋਹਣਾ। ਇੱਥੋਂ ਲਈਆਂ ਸੀ ਹੋਰ ਬੱਚੀ ਦੀਆਂ? ਨਹੀਂ ਨਹੀਂ, ਮੈਂ ਉਧਰੋਂ। ਕਾਨਾ ਜੀ ਤੇ ਕਾਨਾ ਜੀ, ਇਹਨਾਂ ਕੋਲ ਲੈਣੀ ਆ। ਇੱਥੇ ਦੁਕਾਨ ਆਪਣੀ। ਲੈ ਲਓ, ਲੈ ਲਓ ਚੂੜੀਆਂ। ਇਹ ਆਪਣੇ ਪ੍ਰੈਸ਼ਰ ਕੁੱਕਰ ਸੀਗੇ। ਸੋ ਜੀ ਚੂੜੀਆਂ, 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 ਚੂੜੇ ਨੇ ਬਹੁਤ ਸੋਹਣੇ। ਸਾੜੀ ਨਾਲ ਚੂੜੀ ਕਿਹੜੀ ਜਚੂਗੀ ਹੁਣ?
लच्छा मांगो, लच्छा है नहीं।
ਆਹ ਚੂੜੀ ਕੱਢਿਓ। ਆ ਪਈ ਮਹਿਰੂਨ ਜਿਹੇ ਕਲਰ ਦੀ। ਹਾਂ ਹਾਂ ਇਹ ਹਾਂ, ਆਹ ਵਾਲੇ, ਹਾਂ ਉਹ ਆਹ ਵਾਲੀਆਂ ਜਿਹੜੀਆਂ, ਆਹ ਵਾਲਾ ਕਲਰ, ਆਹ ਵਾਲਾ ਹੈਗਾ, ਇਹ ਪਿੰਕ ਹੈ, ਆਹ ਮਹਿਰੂਨ ਹੈਗਾ। ਆਹ ਵਾਲਾ ਕੱਢੋ, ਆਹ ਵਾਲਾ।
ਥੋੜਾ ਉੱਪਰ ਕਰਿਓ। ਕਿਹੜਾ?
ਆਹ ਵੀ ਦੋ ਕੱਢ ਦੋ, ਆਹ ਵੀ ਦੋ ਕੱਢ ਦੋ, ਆਪਾਂ ਦੇਖ ਲੈਂਦੇ ਆ।
ਆਏਗੀ ਕੈਮਰਾ ਘੰਟਾ।
ਹਾਂ, ਆਹ ਵੀ ਕੱਢ ਦੋ, ਆਹ ਵੀ ਕੱਢ ਦੋ, ਦੇਖ ਲੈਂਦੇ ਆਪਾਂ। ਸੋ ਭੀੜ ਲੱਗੀ ਹੋਈ ਹੈ ਪੂਰੀ ਜੀ ਇੱਥੇ।
थोड़ा उधर भी हो जाओ ना।
ਮੇਰੀ ਸਾੜੀ ਹੈਗੀ ਇਹਦੇ ਨਾਲ ਦੀ, ਆਹ ਵਾਲੇ, ਆਹ ਨੰਬਰ ਆ ਆਹ ਸਾੜੀ ਦਾ। ਆਹ ਵਾਲੀ
पलक है या डब्बी ले खड़ के कौन सी आंटी?
ਇੱਧਰ ਲੱਗੀ। ये वाली, ये वाली चूड़ी, ये वाली, हाँ।
साइज?
आही है बस दो। हाँ, नहीं, रानी कलर तो ये पड़ा।
स्ट्रॉबेरी कलर है।
हाँ, ये वाला चाहिए।
डार्क रानी कलर है, रेड नहीं है।
हाँ, ਮਹਿਰੂਨ ਹੈ ਹਮਾਰੀ ਸਾੜੀ। ਮਿਲੀ ਆਪਾਂ ਨੂੰ ਚੂੜੀਆਂ, ਸੋ ਆਪਾਂ ਇੱਥੋਂ ਦੇਖਦੇ ਹਾਂ, ਉਹ ਚੂੜੀ ਸੋਹਣੀ ਲੱਗਦੀ ਹੈ ਮੈਨੂੰ।
ਆ ਵਾਲੀ।
ਹਾਂ, ਇਹ ਕਲਰ ਆ ਮਹਿਰੂਨ ਨਹੀਂ ਹੈ ਨਾ ਇਹ। ਲੋ ਜੀ, ਆਪਾਂ ਉੱਥੇ ਚੂੜੀਆਂ ਗਏ ਸੀ, ਉਹਨਾਂ ਕੋਲੇ ਕਲਰ ਹੀ ਹੈ ਨਹੀਂ ਸੀ। ਉਹ ਟਮਾਟਰ ਕਲਰ ਦੇ ਰਹੇ ਸੀ, ਮੈਨੂੰ ਮਹਿਰੂਨ ਚਾਹੀਦਾ ਸੀ, ਪਰ ਆਹ ਚੂੜੀ ਪਸੰਦ ਆਈ। ਦੇਖੋ ਆਹ ਵਾਲੀ। ਮੈਂ ਕਿਹਾ ਭੈਣੇ ਮੇਰੇ ਪਾ ਹੀ ਦੇ ਤੇ ਫਿਰ ਗੱਲ ਦਾ ਕੀ ਹੈ। ਹਾਂ, ਆਹ ਚੂੜੀ ਪਸੰਦ ਹੈ, ਬਹੁਤ ਸੋਹਣੀ ਚੂੜੀ ਹੈ। ਇਹੀ ਹੈ ਨਾ ਸੇਮ? ਹਾਂ, ਪਾ ਲਓ।
ਚੂੜੀਆਂ ਦੇ ਰੰਗ ਪੂਰੇ ਚੜੇ ਪਏ ਨੇ।
ਇੱਕ ਚੀਜ਼ ਦੇਖ ਲਓ ਜੀ,
ਗ੍ਰੀਨ ਚੂੜੀ ਹੈ।
ਉਹ ਤਾਂ ਪੈਂਦੀ ਮਸਾਂ।
ਥੋੜੀ ਮਸਾਂ ਹੀ ਪੈ ਰਹੀ ਹੈ ਜੀ, ਉਹ ਤਾਂ ਅਸੀਂ ਪਾਉਂਦੇ ਆ ਸਾਰਾ ਦਿਨ, ਸਾਨੂੰ ਹਿਸਾਬ।
ਨਹੀਂ ਨਹੀਂ, ਮੈਂ ਤਾਂ ਤੇਲ ਲਾਏ ਤੋਂ ਬਿਨਾਂ ਚੂੜੀ ਪੈਂਦੀ ਨਹੀਂ
ਹਾਂ, ਫਿਰ ਉਹ ਤਾਂ ਜੀ ਅਸੀਂ ਪਾਉਂਦੇ ਆ ਸਾਰਾ ਦਿਨ, ਸਾਨੂੰ ਤਾਂ ਹਿਸਾਬ ਹੈ ਜੀ।
ਚੂੜੀਆਂ ਵਾਲੇ ਤੋਂ ਪਵਾਉਂਦੀ ਹਾਂ ਮੈਂ।
ਅਸੀਂ ਤਾਂ ਐਡੇ ਹੈਵੀ ਹੈਵੀ ਹੱਥਾਂ ਤੇ ਪਾ ਦਿੰਦੇ, ਤੁਹਾਡੇ ਤਾਂ ਹੱਥ ਦਿਸਦੇ ਨਹੀਂ।
ਇਹ ਮੈਰੂਨ ਹੈ।
ਨਹੀਂ ਨਹੀਂ, ਬਟ ਤੁਸੀਂ ਪਾਓ।
ਇੱਕ ਇੱਕ ਪੁਆਇੰਟ ਤੋਂ ਦੇਖੋ।
ਅਸੀਂ ਤਾਂ ਬਠਿੰਡੇ ਆ, ਉਹ ਗੋਨਿਆਣੇ ਸੀਗੇ, ਅਸੀਂ ਗੋਨਿਆਣੇ ਗਏ ਸੀ ਨਾ।
ਇੱਕ ਇੱਕ ਪੁਆਇੰਟ ਤੋਂ। ਹੁਣ ਪਾ ਕੇ ਰੱਖਣੀ, ਉਤਾਰਨੀ ਤਾਂ ਨਹੀਂ?
ਮੰਮੀ ਨੇ ਤਾਂ ਬਾਹਲੀ ਵੱਡੀ ਪਾ। ਹਾਂ, ਨਹੀਂ ਨਹੀਂ, ਪਾਉਣੀਆਂ ਹੀ ਆ, ਉਤਾਰਨੀਆਂ।
ਨੀਰਜ ਕਿੱਥੇ ਆ ਮੰਮਾ?
ਇੱਕ ਇੱਕ ਲਿਫਾਫਾ ਚੜਾ ਕੇ ਪੈ ਜਾਂਦਾ, ਉਹ ਨਹੀਂ ਵਧੀਆ।
ਉਹ ਕਿਸੇ ਘਰੇ ਪੈਣੀ ਹੈ ਜੀ,
ਅੱਛਾ।
ਇੱਧਰ ਆਪਾਂ ਵੱਡੀ ਪਾ ਲਾਂਗੇ, ਇੱਧਰ ਕੋਈ ਨਹੀਂ, ਇੱਧਰ ਇਹਦੇ ਨਾਲ ਦੀ ਹੈਗੀ ਨਾ ਇੱਕ ਨੰਬਰ ਵੱਡੀ।
ਐ ਕਰੋ, ਆ ਰਹਿਣ ਦੋ।
ਡਾਰਕ ਬਰਾਊਨ ਚਾਹੀਦੀ ਹੈ ਨਾ, ਇਹ ਮੈਰੂਨ ਹੈ ਜੀ।
ਹਾਂ, ਬਸ ਹੈਗੀ ਆ, ਮੰਮੀ ਲਿਆਈ ਸੀ। ਸੋ ਜੀ ਆਹ ਚੂੜੀ ਪਸੰਦ ਇਹ ਆਈ ਹੈ, ਚੂੜੀ ਪਸੰਦ ਭਈ। ਇੱਕ ਹੱਥ 'ਚ ਦੋ ਛੇ ਤੇ ਇੱਕ ਹੱਥ ਦੋ ਚਾਰ, ਹੱਥ ਭਾਰੀ ਆ ਆਹ। ਇਹ ਚੂੜੀਆਂ ਵੈਸੇ ਸੋਹਣੀਆਂ ਨੇ, ਸਾੜੀ ਨਾਲ ਮੈਚ ਕਰਦੀਆਂ। ਆਪਾਂ ਤਾਂ ਅੱਜ ਹੀ ਪਵਾ ਲਈਆਂ। ਉਰਵਸ਼ੀ ਦੇ ਨੂੰ ਪਤਾ, ਉਹ ਪਵਾ ਹੀ ਲੈਂਦੀ, ਵਧੀਆ ਰਹਿੰਦੀ। ਹੋ ਗਈਆਂ ਪੂਰੀਆਂ ਛੇ ਨੌ ਦਸ ਹੋ ਗਈਆਂ ਜੀ। ਇੱਕ ਚ ਦੂਜੀਆਂ ਪਾ- ਦੂਜੀ ਵੱਡੀ ਚੂੜੀ ਦੇ ਦੋ ਪਾ ਲੈ। ਪਿੱਛੇ ਨੂੰ ਹੋ ਕੇ ਬਣਾਉਣਾ।
ਫੇਅਰ ਲਵਲੀ, ਫੇਅਰ ਲਵਲੀ ਖਤਮ। ਵਾਈਟ ਮਿਲੇਗੀ, ਪੌਂਡਸ ਮਿਲੇਗੀ।
ਸੋ ਥੋੜੀ ਜਿਹੀ ਵੱਡੀ ਚੂੜੀ ਇੱਧਰ। ਮੈਂ ਤਾਂ ਮੈਂ ਘਰੇ ਹੀ ਜਾਂਦੀ ਹਾਂ।
ਚੈੱਕ ਕਰਕੇ ਪਾਈ ਹੈ।
ਬੜਾ ਕੁਛ ਹੁੰਦਾ ਜੀ। ਉਹ ਅੱਜ ਆ
ਸੋ ਜੀ ਬਣੇ ਰਹੋ ਬਲੌਗ ਦੇ ਨਾਲ। ਆਪਾਂ ਚੱਲੇ ਹੁਣ ਸਾੜੀ ਵਾਲੇ ਵੱਲ। ਚਾਰ ਦਿਨ ਚਾਰ ਚੌਥਾ ਗੇੜਾ ਅੱਜ ਸਾੜੀ ਵਾਲੇ ਵੱਲ, ਦੇਖਦੇ ਕੀ ਕਰਿਆ ਉਹਨਾਂ ਨੇ ਹਜੇ। ਤੇ ਇਹ ਵੀ ਬੰਦੇ ਨੇ ਉਹ ਵੀ ਜ਼ਿਆਦੇ ਬਾਕੀ ਪਾ ਲੈਣਾ।
ਆ ਦੇਖੋ।
ਪੇਮੈਂਟ ਹੋ ਗਈ।
ਈਡੀ ਆਈ ਦਸ ਕੀ तीन
ਕਾਟਨ ਹੈਗੀ ਤੁਹਾਡੀ? ਵੈਸੇ ਲੱਗਿਆ। ਲਓ ਜੀ, ਚੂੜੀ ਆਪਾਂ ਪਾ ਚੁੱਕੇ ਹਾਂ।
ਚਾਰ ਚਾਰ ਔਰ ਪੰਜ ਨੌ।
ਤੇ ਕਲਰ ਦੀਆਂ ਬਹੁਤ ਸੋਹਣੀ ਚੂੜੀ ਹੈ ਜੀ, ਦੇਖੋ ਕਿੰਨੀ ਸੋਹਣੀ ਚੂੜੀ ਹੈ। ਹੈਗਾ ਇਹਨਾਂ ਦੇ ਕੋਲੇ ਚੌਥਾ ਗੇੜਾ। ਸੋ ਦੇਖਦੇ ਹਾਂ ਸਾੜੀ ਬਣ ਗਈ ਕਿ ਨਹੀਂ ਬਣੀ। ਹਜੇ ਬਹੁਤ ਕੰਮ ਕਰਨ ਵਾਲੇ ਪਏ ਨੇ। ਸਾੜੀ ਦਾ ਕੋਈ ਅਤਾ ਪਤਾ ਨਹੀਂ ਬਣੀ ਕਿ ਨਹੀਂ ਬਣੀ। ਲੈ ਚਲੋ ਜੀ, ਇਹਦੀ ਕੈਮਰਾ ਆਉਣਾ ਮੇਰਾ ਅੱਜ। ਅੱਜ ਮੈਂ ਕਿਹਾ ਤੁਹਾਡੇ ਤੇ ਆਉਣਾ ਮੇਰਾ ਕੈਮਰਾ। ਬਣ ਗਈ ਸਾੜੀ? ਆ ਸ਼ੁਕਰ ਆ ਬਾਬਾ, ਸ਼ੁਕਰ ਆ ਬਾਈ, ਮੇਰਾ ਚੌਥਾ ਪੰਜਵਾਂ ਗੇੜਾ ਤੇ ਸਾੜੀ ਮਿਲ ਗਈ ਆਪਾਂ ਨੂੰ। ਚੈੱਕ ਕਰ ਲਈਏ ਮਾੜੀ ਜੀ।
ਸਾੜੀ ਗਏ ਬਣੀ ਨੂੰ ਤਾਂ ਤਿੰਨ ਦਿਨ ਹੋ ਗਏ।
ਹਾਂ, ਆਈ ਨਹੀਂ।
ਨਹੀਂ, ਮੈਂ ਫਾਲ।
ਫਾਲ ਨਹੀਂ ਕੋਈ ਲਾ ਰਿਹਾ ਸੀ।
ਲਾਤੀ ਹੋਣੀ।
ਟਾਈਮ ਉਹ ਟਾਈਮ ਲੱਗਦਾ, ਮੈਂ ਹੀ ਲਾ ਦਿੰਦਾ ਪਤਾ।
ਕੀ ਫਲ ਲਾਤੀ?
ਹਾਂ,
ਮਾਸਟਰ ਮਾਸਟਰ ਜੀ ਕਹਿੰਦੇ ਮੈਂ ਹੀ ਲਾ ਦੂੰਗਾ।
ਹਜੇ ਵੀ ਨੀ ਲਾਈ?
ਮੈਂ ਹੀ ਲਾ ਦਿੰਦਾ।
ਹਜੇ ਲਾਉਣੀ ਹੈਗੀ?
ਤੂੰ ਸਾੜੀ ਤੇ ਆ ਬੰਨ ਲਵਾ ਤੂੰ।
ਇਹ ਤਾਂ ਉਹੀ ਗੱਲ ਹੋ ਗਈ ਜੀ, ਭਾਵੇਂ ਦੋ ਸਾਲਾਂ ਬਾਅਦ ਆਓ ਟੇਲਰ ਕੋਲੇ, ਬਟਨ ਕੇ ਕਾਜ ਕਰਨ ਵਾਲੇ ਪਏ ਆ। ਇਹਨਾਂ ਨੂੰ ਕੋਈ ਕੰਮ।
ਉਹ ਨਹੀਂ, ਮੈਂ ਤੇ ਉਹਨੂੰ ਜੋ
ਉਹ ਭਰਾਵਾ, ਇੰਨਾ ਟਾਈਮ ਹੈ ਨਹੀਂ ਆਪਣੇ ਕੋਲੇ।
ਲਿਆਉਣ ਲਿਆਉਣ ਚ ਹੀ ਮੇਰਾ ਤੇ ਹੋ ਗਿਆ।
ਇਹਦੇ ਮੂਹਰੇ ਗਏ ਨਹੀਂ ਸੀ।
ਫਿਰ ਲਾ ਕੇ ਦੋ ਨਾ ਹੁਣ।
ਮੈਂ ਇੱਕ ਮਿੰਟ ਖੜ ਜਾ।
ਆ ਗਏ ਨਹੀਂ ਸੀ ਵਿੱਚ।
ਕਿੱਥੋਂ ਕੱਢੀ ਹੈ ਪਹਿਲੇ ਤੂੰ ਇਹ ਦੱਸ।
ਲੈ ਲੈ ਭਾਈ ਨਾ ਪੂਰਾ ਖੁਸ਼ ਹੋ ਰਹੇ ਨੇ। ਇਹਨਾਂ ਦਾ ਕੱਲ ਬਲੌਗਿੰਗ ਕੀਤੇ, ਚੌਥਾ ਪੰਜਵਾਂ ਗੇੜਾ ਅੱਜ ਮੇਰਾ ਸਾੜੀ ਦਾ। ਅੱਜ ਖੁਸ਼ ਹੋ ਰਹੇ, ਸਾੜੀ ਬਣਾਤੀ ਇਹਨਾਂ ਨੇ ਮੇਰੀ।
ਭਰ ਦਿਆ ਕਰੋ ਨਾ। ਆਹ ਦੇਖੋ,
ਉਧਰ ਦੀਦੀ ਇੱਕ ਹੁੱਕ ਰਹਿ ਗਈ ਲਾਉਣ ਵਾਲੀ, ਫਾਲ ਲਾਉਣ ਲਵਾ ਕੇ ਫੇਰ ਜਾਊਂਗੀ। ਬਾਈ ਚਾਂਸ ਮੈਂ ਹੋਰ ਲੇਟ ਆਉਂਦੀ ਤੇ ਫਿਰ ਹੋਰ ਲੇਟ ਮਿਲਣੀ ਸੀਗੀ।
ਆਹ ਦੇਖੋ ਅੰਕਲ, YouTube ਚਲਾਉਂਦੇ ਹੋ ਨਾ?
ਆਹ ਦੱਸ ਦੋ YouTube ਕੱਲ ਦੀ ਇਹਨਾਂ ਪਰਸੋਂ ਦੇ ਬਲੌਗਿੰਗ ਚੱਲੀ ਜਾਂਦੀ ਇਹਨਾਂ ਦੇ।
ਇੱਧਰ ਆ ਜਿਹੜਾ ਆਹ ਕੋਲ ਇੱਧਰ ਦੱਬ ਦੋ।
ਉਹ ਮੇਰੀ ਫੋਟੋ ਆਉਣ ਦੇ ਓਏ।
ਇਹ ਹੁਣ ਕੱਲ ਆਏ ਜਾਊਗੀ, ਸਵੇਰੇ ਪਾਉਂਗੀ ਅੱਠ ਨੌ ਵਜੇ।
ਠੀਕ ਹੈ।
ਤੇ ਇਹ ਬਲੌਗ ਕਰ, ਇਹ ਕਹਿੰਦੇ ਤੁਸੀਂ ਆਉਂਦੇ ਤਾਂ ਹੈ ਨਹੀਂ, ਮੈਂ ਕਿਹਾ ਤੁਸੀਂ ਦੇਖਦੇ ਨਹੀਂ ਹੈਗੇ। ਉਹ ਬੱਚੇ ਨੇ ਸਰਚ ਕਰਕੇ ਦਿੱਤਾ ਚੈਨਲ। ਤੇ ਕੱਪੜੇ ਨਾ ਸਾੜੀਆਂ ਬਹੁਤ ਸੋਹਣੀਆਂ ਬਣਾਉਂਦੇ ਆ ਇਹ। ਮੈਂ ਭਾਵੇਂ ਇਹਨਾਂ ਲੜ ਲੁੜ ਕੇ ਵਗ ਜਾ, ਭਲਾ ਉਹਨਾਂ ਬੋਲਦਾ, ਪਰ ਮੈਂ ਸਾੜੀ ਇੱਥੇ ਬਣਵਾਉਣੀ ਹੁੰਦੀ ਹੈ। ਇੱਕ ਟੇਲਰ ਮੇਰੀ ਹੋਰ ਹੈਗੀ, ਉਹਦੇ ਨਾਲ ਵੀ ਖੱਟ ਪੱਟ ਹੋ ਜਾਂਦੀ ਕਈ ਵਾਰੀ, ਫੇਰ ਉੱਥੇ ਜਾ ਵੱਜੀ ਦਾ। ਠੀਕ ਹੈ ਜੀ। ਸਾੜੀਆਂ ਮੈਂ ਇੱਥੇ ਹੀ ਸਵਾਉਂਦੀ ਹੈਗੀ। ਸਾੜੀ ਹੋ ਗਈ, ਕੋਈ ਹੋਰ ਮਤਲਬ ਕਿ ਪੇਟੀਕੋਟ ਵਗੈਰਾ ਜੋ ਵੀ ਆ, ਉਹ ਇਹਨਾਂ ਤੋਂ ਸਵਾਉਂਦੀ। ਸੋਹਣਾ ਕੰਮ ਹੈ ਇਹਨਾਂ ਦਾ। ਇਹ ਮਾਰਕੀਟ ਕਿਹੜੀ ਹੈ ਜੀ, ਦੱਸਿਓ ਮਾੜਾ ਜਿਹਾ।
ਸੰਜੇ ਮਾਰਕੀਟ,
ਸੰਜੇ ਮਾਰਕੀਟ ਹੈ, ਥੱਲੇ ਆ ਕੇ ਹੈ ਦੁਕਾਨ ਇਹ,
ਬੇਸਮੈਂਟ
ਬੇਸਮੈਂਟ 'ਚ।
ਬੇਸਮੈਂਟ ਦੇ ਵਿੱਚ ਦੁਕਾਨ ਹੈ ਇਹ। ਤੇ ਬਹੁਤ ਸੋਹਣੇ ਕੱਪੜੇ ਸਿੰਦੇ ਨੇ। ਹੁਣ ਇਹਨਾਂ ਤੋਂ ਮੈਂ ਕੋਟ ਸੂਟ ਸਵਾਉਣੇ ਆਗੇ, ਦੇਖਾਂਗੇ ਸਵਾ ਕੇ। ਤੇ ਲਹਿੰਗਾ ਲੁੰਗਾ ਵੀ ਦੇਖਦੇ ਹਾਂ ਇੱਕ ਅੱਧਾ ਸਵਾ ਕੇ, ਲੋਹੜੀ ਤੇ ਵੇਖਦੇ ਹਾਂ ਕੀ ਸਵਾਉਣਾ। ਇੱਧਰ ਭਾਜੀ ਵੀ ਦਵਾ ਦੋ ਹੁਣ। ਭਾਜੀ, ਪਹਿਲਾਂ ਫਾਲ ਲਾਓ ਮੇਰੇ ਸਾੜੀ ਤੇ।
ਇੱਕ ਮਿੰਟ ਲਾ।
ਭਾਜੀ ਨੇ ਸਾਡੀ ਸਾੜੀ ਦਿੱਤੀ, ਚੌਥਾ ਪੰਜਵਾਂ ਗੇੜਾ ਸੀਗਾ ਤੇ ਅਸੀਂ ਹੁਣ ਚੱਲੇ ਆ ਘਰੇ। ਤੇ ਭਾਜੀ ਕਹਿੰਦੇ ਸਾਡੀ ਫੋਟੋ ਜ਼ਰੂਰ ਪਾਇਆ ਕਰੋ। ਫਿਰ ਇੱਕ ਬਲੌਗਿੰਗ ਕਰਨ ਆਇਆ ਕਰੋ, ਸਪੈਸ਼ਲ ਫੋਟੋ ਪਾ ਕੇ ਲੈ ਜਾਇਆ ਕਰੂੰਗੀ। ਇਦੋਂ ਬਾਅਦ ਤਾਂ ਕੋਈ ਨਹੀਂ। ਸਾੜੀ ਆਪਣੀ ਰੈਡੀ ਹੋ ਗਈ ਤੇ ਆਪਾਂ ਚੱਲੇ ਜੀ। ਆਹ ਮੇਰੀ ਸਾੜੀ ਪਰਸੋਂ ਤੋਂ ਬਾਅਦ ਦੇ ਬਸ, ਹਾਂ, ਚੱਕੀ ਤੱਕ
ਨਹੀਂ, ਪਰ ਤਾਂ ਕਰ ਚੱਕਰੀ ਤੱਕ ਦੇ ਦਾਂਗੇ।
ਆ ਦੇਖ, ਇਹ ਅੱਜ ਲਈਆਂ, ਇਹ ਵੀ
ਤੇ ਓਨੀ ਹੀ ਟਾਈਟ ਕੇ ਬਾਕੀ ਮੈਨੂੰ ਬਲੌਗਿੰਗ ਪਾ ਕੇ ਦੇਖ ਲੈਣੀ ਆ, ਉਸ ਤੋਂ
ਵਾਹ,
ਸ਼ਾਮ ਨੂੰ
ਬਾਅਦ ਫਿਰ ਇਹਨੂੰ ਕਰਾ
ਦੇਖ ਲਈ।
ਦੇਣੀਆਂ ਅੱਜ।
ਲਾਂਗੇ ਆਪਾਂ। ਠੀਕ ਹੈ ਜੀ, ਚਲੋ ਜੀ।
ਠੀਕ।
ਇੱਥੇ ਆ ਗਈ ਮਾਰਕੀਟ
ਆਰਾਮ ਨਾਲ ਬੋਲ ਜਿਵੇਂ।
ਮੈਂ ਜੁਗਨੂ ਟੇਲਰ, ਅਹ, ਧੋਬੀ ਬਾਜ਼ਾਰ ਬੇਸਮੈਂਟ 'ਚ ਮੇਰੀ ਦੁਕਾਨ ਹੈ ਜੁਗਨੂ ਟੇਲਰ ਦੀ।
ਹਾਂਜੀ।
ਜੁਗਨੂ ਟੇਲਰ ਤੇ ਬੇਸਮੈਂਟ 'ਤੇ ਬਹੁਤ ਵਧੀਆ ਕੱਪੜੇ ਸੀਂਦੇ ਨੇ ਜੀ। ਅਸੀਂ ਦੇ ਲੋ ਕਿੱਥੋਂ ਆਉਣੇ ਇਹਨਾਂ ਤੋਂ ਕੱਪੜੇ ਸਮਾਉਣ ਦੇ ਮਾਰੇ।
ਹੁਣ ਗਿੱਲੇ ਹਾਂ।
ਤੇ ਜੁਗਨੂ ਟੇਲਰ ਆ ਇੱਥੇ ਲੈਣਾ ਹੈ ਉਰਵਸ਼ੀ ਵਾਸਤੇ ਕਰੂਏ ਤੇ ਅਲੱਗ ਅਲੱਗ ਸਾਰਾ ਇੱਕੋ ਹੀ ਰੇਟ ਸਾਰਿਆਂ ਦਾ। ਹਾਂਜੀ, ਸਾਹ ਚੱਕਰ ਦਾ ਆਹ ਥਾਲੀ ਤਾਂ ਹੈਗੀ ਆ ਉਹਦੇ ਕੋਲੇ, ਸੋਹਣੇ ਆ ਕਰੂਏ। ਆਹ ਵਾਲੇ ਦੇ ਦੋ
ਆ ਵਾਲੀ।
ਬੰਟੀ ਤੋਂ ਲੈ ਆਂਟੀ। ਸੋ ਸੋਹਣੇ ਨੇ ਕਰੂਏ ਸਾਰੇ, ਬੈਠੀਆਂ ਨੇ ਲੈ ਕੇ ਇੱਧਰ ਨੂੰ ਜਾਂਦੇ ਹੋਏ। ਚਲੋ ਉਰਵਸ਼ੀ ਲਈ ਲੈ ਲਿਆ। ਹੁਣ ਆਪਾਂ ਜਾਂਦੇ ਹਾਂ ਪਾਰਲਰ 'ਚ, ਕੋਈ ਮਾੜਾ ਮੋਟਾ ਮੂੰਹ ਮੱਥਾ ਬਣਾਉਣੇ ਆਪਦਾ। ਰੱਸੀ ਚੱਕ ਕੇ ਲਿਆ। ਆਓ ਬਈ, ਆਓ ਬਈ ਕਰਤਾਨ ਅਦਾਰਨ, ਰੱਸੀ ਚੱਕ, ਰੱਸੀ। ਚਲੋ ਚੱਕੋ ਰੱਸੀ, ਚੱਕੋ ਰੱਸੀ, ਚੱਕੋ ਰੱਸੀ, ਰੱਸੀ ਆ ਬਈ, ਰੱਸੀ ਆ ਬਈ। ਚਲੋ ਚੱਕੋ ਰੱਸੀ, ਚੱਕੋ ਰੱਸੀ, ਚੱਕੋ, ਚੱਕੂਗਾ ਚੱਕੂ, ਚੱਕ ਰੱਸੀ ਚੱਕ।
ਲਓ ਜੀ, ਆਪਾਂ ਆ ਗਏ, ਹੁਣ ਆਪਣੀ ਬਣਨੀ ਰੋਟੀ। ਟਾਈਮ ਵੱਜ ਗਏ ਨੇ ਛੇ। ਰੋਟੀ ਖਾ ਕੇ ਨਿਕਲਦੇ ਆ। ਟੌਪਸ ਟੂਪਸ ਜੇ ਰਹਿੰਦੇ ਮੇਰੇ ਲਿਆਉਣ ਵਾਲੇ, ਤੇ ਬਾਕੀ ਥਰੈਡਿੰਗ ਵੀ ਮੇਰੀ ਖਰਾਬ ਹੋਈ ਪਈ ਇੱਕ ਪਾਸਿਓਂ, ਉਹ ਵੀ ਕਰਨੀ ਆ, ਬਲੀਚ ਕਰਨੀ ਆ।
ਖਰਚਾ ਹੀ ਯਾਰ।
ਫੇਸ਼ੀਅਲ ਆਪਾਂ ਕਰਾਉਂਦੇ ਨਹੀਂ, ਬਹੁਤ ਘੱਟ ਕਰਾਉਂਦੇ ਆ। ਤੇ ਬਾਕੀ ਜੀ ਬਿਊਟੀ ਨੂੰ ਮੈਂ ਕਿਹਾ ਸੀ ਹੋਰ ਸਮਾਨ ਦੇਖ ਲੈ ਮੇਕਅਪ ਦਾ ਤੇ ਕੋਈ ਹੈਗਾ, ਉਹ ਕਹਿੰਦੀ ਮੰਮੀ ਹੈਗਾ, ਮੈਂ ਕੱਲ ਕਰ ਦੂੰਗੀ ਆ ਕੇ।
ਚਲਾ ਚਲੀਏ, ਆ ਜਾ, ਆ ਚਲੀਏ, ਆ ਚਲੀਏ।
ਕੱਲ ਕਰੂਗੀ ਸਾਡੇ ਮੇਕਅਪ ਬਿਊਟੀ, ਸਾਡੇ ਮੇਕਅਪ ਕਰੂਗੀ। ਗਿਫਟੀ ਤੇ ਉਹ ਆਈ ਜਾਂਦੀ ਆ ਚੰਡੀਗੜ੍ਹ ਤੋਂ। ਆਹ ਦੇ ਮੇਰਾ ਕੋਨਾ ਜਾ, ਮੇਰਾ ਕੋਨਾ ਜਾ, ਕੋਨਾ ਮੇਰਾ। ਲੈ ਬਲੌਗ ਜੋੜ ਲਈ ਆਪਾਂ। ਜਾ ਰਹੀ ਹਾਂ ਉਰਵਸ਼ੀ ਲਈ ਫਰੂਟ ਲੈਣ। ਫਰੂਟ ਸਾਡਾ ਰਹਿ ਗਿਆ ਸੀ, ਮੇਰੇ ਟੌਪਸ ਰਹਿ ਗਏ ਸੀਗੇ, ਤੇ ਉਧਰ ਜਾ ਰਹੇ ਆ ਬਾਜ਼ਾਰ। ਬਹੁਤ ਸੋਹਣਾ ਬਾਜ਼ਾਰ ਲੱਗ ਰਿਹਾ, ਦੁਕਾਨਾਂ
ਅੱਜ ਵੀ ਬਾਲੇ ਮਿਲਣਗੇ ਮੈਂ ਕਿਹਾ।
ਦੇਖੋ ਜੀ, ਪੂਰੀ ਰੌਣਕ ਆ ਬਾਜ਼ਾਰ ਦੇ ਵਿੱਚ। ਨਾ ਨਾ ਅੰਦਰ ਉਧਰ।
ਅੱਛਾ ਅੱਛਾ।
ਵਾਓ, ਕੁੜਤੇ ਇਹ ਹੈਗੀ। ਆਪਾਂ ਇੱਥੇ ਦੇਖਦੇ ਹਾਂ ਬਾਜ਼ਾਰ, ਦੇਖੋ ਕਿੰਨੇ ਸੋਹਣੇ ਸੂਟ। ਇਹ ਆ ਗਈ ਜਵੈਲਰੀ ਦੁਕਾਨ, ਪਰ ਅਸੀਂ ਤਾਂ ਉੱਥੋਂ ਲੈ ਆਏ ਆ ਜੋ ਵੀ ਲਿਆਉਣਾ ਸੀਗਾ। ਟੌਪਸ ਵਗੈਰਾ ਦੇਖਾਂਗੇ। ਸੋ
ਦੇਖ ਲੈਂਦੇ।
ਆਪਾਂ ਨੂੰ ਕੋਈ ਸੈੱਟ ਨਹੀਂ ਜੱਚ ਰਿਹਾ ਸਾੜੀ ਕਰਕੇ, ਸਾੜੀ ਦੇ ਲਈ। ਲੜ ਪਏ ਬਈ। ਦੇਖੋ ਜੀ ਬਾਜ਼ਾਰ 'ਚ ਭੀੜ ਕਿੰਨੀ ਹੈ। ਵਾਹ ਵਾਹ ਵਾਹ। ਇਹ ਆਏ ਆ ਜੀ ਫਰੂਟ ਲੈਣ ਰੇਹੜੀ ਤੇ। ਸੋ ਕੇਲੇ ਆਪਾਂ ਲੈ ਗਏ ਸੀਗੇ ਉਹਨਾਂ ਦੇ, ਲੈ ਲੈਂਦੇ ਆ ਫਰੂਟਸ। ਤਰ੍ਹਾਂ ਦੇ ਫਰੂਟ ਲੈ ਲਏ ਨੇ, ਠੀਕ ਹੈ ਜੀ।
मीठा हो, फीका ना हो। काट के खा के देख लो।
ਤੇ ਆ ਪੰਜ ਤਰ੍ਹਾਂ ਦੇ ਫਰੂਟ ਆਪਾਂ ਲੈ ਲਏ ਉਰਵਸ਼ੀ ਵਾਸਤੇ, ਖਾਊਗੀ।
दिखाओ कट के फिर।
ਸੋ ਜੀ ਸਾਰਾ ਦਿਨ ਹੋ ਗਿਆ ਜੀ ਫਿਰਦਿਆਂ ਨੂੰ ਸਾਨੂੰ।
ਉਹ ਤੇਰੇ ਵਾਸਤੇ ਉਹ ਨਹੀਂ ਕਰਨੀ।
ਸੋ ਜੀ ਲਿਆਓ, ये लो भैया। ਚਲੋ ਜੀ, ਪੰਜ ਤਰ੍ਹਾਂ ਦਾ ਹੋ ਆਪਣਾ ਹੋ ਗਿਆ ਸਿਸਟਮ ਸਾਰਾ ਹੁਣ ਖਤਮ। ਤੇ ਇਸ ਤੋਂ ਬਾਅਦ ਆਪਾਂ ਹੁਣ ਆਹ ਲੈ ਲਏ ਕੇਲੇ, ਆਪਾਂ ਲੈ ਗਏ ਸੀਗੇ ਦੋ ਕਿਲੋ, ਚਾਰ ਫਰੂਟ ਇਹ ਹੋ ਗਏ ਆਪਣੇ। ਤੇ ਹੁਣ ਆਪਾਂ ਚੱਲੇ ਆ ਘਰੇ। ਆਹ ਰੱਖ ਫਰੂਟ ਬਹੁਤ ਸੋਹਣਾ ਸੀ ਰੇਹੜੀ ਤੇ, ਫਰੂਟ ਪੂਰਾ ਘੈਂਟ ਸੀਗਾ ਰੇਹੜੀ ਤੇ ਪੂਰਾ। ਕੋਸ਼ਿਸ਼ ਕਰਦਾ ਪੂਰੀ। ਚੱਲ ਵੀ ਚੱਲ ਵੀ, ਰੋੜ ਪਾ ਰੋੜ ਪਾ, ਚੱਲ ਫਿਰ ਆ ਜਾ ਆ ਜਾ ਆ ਜਾ ਫਿਰ ਆ ਜਾ। ਇੱਥੇ ਰੱਖ, ਟੁੱਡਾ ਮਾਰਦਾ ਡੇਡੀਆਂ। ਇਹ ਬਾਲ ਚ ਕਿਵੇਂ ਉੱਡ ਗਏ ਤੇਰੇ ਸਾਈਡ ਤੋਂ? ਫਿਰ ਚਲੋ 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 ਅੱਗੇ ਚਲੋ, ਅੱਗੇ ਚਲੋ ਫਿਰ ਅੱਗੇ ਅੱਗੇ ਚਲੋ। ਇਹ ਬਹਿ ਗਿਆ ਬਹਿ ਗਿਆ। ਡਿੱਗ ਪਈ, ਡਿੱਗ ਪਈ ਸੀ ਤੂੰ? ਆਏ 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 ਆਏ, ਡਿੱਗੀ ਵੀ ਡਿੱਗੀ ਡਿੱਗੀ ਹੋ ਗਈ, ਡਿੱਗੀ ਡਿੱਗੀ ਹੋ ਗਈ। ਰੁੜ ਕੇ ਦਿਖਾ ਦੇ ਫਿਰ ਮੰਮਾ, ਰੁੜ ਕੇ ਦਿਖਾ ਦੇ ਫਿਰ, ਰੁੜ ਕੇ ਤਾਂ ਦਿਖਾ ਮਾੜਾ ਜਿਹਾ। ਆਏ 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 ਆਏ, ਆ ਦੇ ਲੈ, ਭੌਂਕੀ ਜਾਂਦਾ ਬਿਨਾਂ ਗੱਲ ਤੋਂ। ਕਰਕੇ ਦਿਖਾਈ ਫਿਰ ਕਪਤਾਨ, ਕਰੀ ਓਏ ਕਪਤਾਨ। ਨੀਂਦ ਪੂਰੀ ਹੈ ਵੇ? ਹੱਥ ਤੂੰ ਇੰਨੀ ਚੱਕ ਲੈਣਾ ਗਾ। ਦੇਖ ਲਓ ਕਿੰਨਾ ਰੋਂਦਾ ਸੀ ਵੀ ਸੌਣਾ, ਮੈਂ ਬਾਹਰ ਲੈ ਗਈ। ਹੋ ਗਈ ਨੀਂਦ ਪੂਰੀ? ਉਹ ਗੋਲੂ ਜਿਹਾ, ਹੋ ਗਈ ਨੀਂਦ ਪੂਰੀ ਤੇਰੀ? ਇਕੱਠਾ ਦੇਖ ਕਿਵੇਂ ਹੋਇਆ ਪਿਆ ਪੈਰ। ਨੀਂਦ ਹੋ ਗਈ ਪੂਰੀ ਤੇਰੀ? ਹੈ ਕਾਕੂ ਓਏ, ਹੋ ਗਈ ਨੀਂਦ ਪੂਰੀ? ਪੂਰੀਆਂ ਹੋ ਗਈਆਂ? ਹਮ, ਬਸ ਹੋ ਗਈ ਨੀਂਦ ਪੂਰੀ ਇਹਦੀ। ਹੋ ਗਈ ਨੀਂਦ ਪੂਰੀ? ਓਏ ਓਏ ਓਏ, ਦੇ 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 ਦਸ ਦਸ ਦਸ। ਨਾਈਟ ਡਰੈਸ ਚ ਆ ਗਏ ਆ। ਪਹਿਲੀ ਵਾਰ ਸਾਡੇ ਘਰੇ ਚਾਦਰ ਨਾਲ ਸਰਾਣੇ ਮੈਚ ਕਰਕੇ ਲਾਏ ਆ, ਲੱਭਿਆ ਚਾਦਰ ਸਾਡੇ ਘਰੇ ਇੰਨੀਆਂ ਨੇ। ਚੱਲ ਰੁੜ ਕੇ ਦਿਖਾ, ਚੱਲ ਰੁੜ। ਏ ਏ ਏ ਏ ਏ, ਇੱਥੇ ਰੱਖ, ਰੁੜ ਜਾ। ਇਹ ਹੁਣ ਦੇਖ ਪੂਰੀ, ਇਹ ਤਾਂ ਇੰਨੀ ਜ਼ੋਰ ਜ਼ੋਰ ਦੀ ਮਾਰਦਾ ਢੁੱਡਾਂ ਜੀਆਂ ਨਾ। ਕੱਸ ਕੇ ਚਲਾ ਦੇ ਰੋਸ਼ੀ ਪੈਰ ਨਾਲ। ਚੱਲ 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 ਚੱਲ। ਤੇਰੀ ਮੰਮੀ ਔਰ ਤੂੰ ਕਰੀ ਚੱਲਿਆ ਕਰ ਕੰਮ ਚੰਗਾ, ਸਾਨੂੰ ਪੋਚੇ ਲਵਾਉਣ ਵਾਸਤੇ। ਤੈਨੂੰ ਕਿਹਨੇ ਕਿਹਾ ਸੀ ਸੁੱਸੂ ਕਰਨ ਨੂੰ ਇੱਥੇ? ਹੈ ਇੱਕਦਮ ਝਾੜੂ ਮਾਰਿਆ ਨਾ, ਉੱਠ ਖੜਿਆ ਸਾਰਾ, ਨਹੀਂ ਤਾਂ ਉੱਠਣਾ ਨਹੀਂ ਸੀਗਾ। ਹਾਂਜੀ ਕੱਕੜੀ ਮੱਕੜੀ ਮੇਰੀ, ਨਾਈਟ ਛੁੱਟੀਆਂ ਪਾ ਲੀਆਂ ਤੁਸੀਂ ਜੀ। ਆਪਾਂ ਹੁਣ ਲੱਗੇ ਆ ਸੌਣ। ਗਿਫਟੀ ਹੁਣੀ ਆਏ ਨਹੀਂ, ਕਹਿੰਦੇ ਗਿਆਰਾਂ ਵਜੇ ਆਵਾਂਗੇ ਤੇ ਵੱਜ ਗਏ ਨੇ ਗਿਆਰਾਂ ਛੇ ਹੋ ਗਏ। ਉਰਵਸ਼ੀ, ਸਾਢੇ ਗਿਆਰਾਂ ਵਜੇ ਤੱਕ ਆਉਣਗੇ, ਆਪਣੇ ਚ ਕੰਪੈਸਿਟੀ ਹੈ ਨਹੀਂ। ਗਰਮ ਪਾਣੀ ਕਰ ਲਿਆ ਉਰਵਸ਼ੀ? ਦੇ ਦੇ ਮੈਨੂੰ ਥੋੜਾ ਜਿਹਾ, ਦਵਾਈ ਖਾਵਾਂ। ਆ ਦੇਖ, ਤੈਨੂੰ ਕਾਹਦੀ ਹਾਸੀ ਆਉਂਦੀ ਆ? ਹੈ ਵੇ, ਤੈਨੂੰ ਕਾਹਦੀਆਂ ਹਾਸੀਆਂ ਆਉਂਦੀਆਂ? ਨਹੀਂ ਤੈਨੂੰ ਕਾਹਦੇ ਹਾਸੇ ਆਉਂਦੇ ਆ? ਸਾਰਾ ਦਿਨ ਲੱਗੀ ਰਿਹਾ ਕਰ ਮੈਨੂੰ ਚੰਗਾ। ਤੇਰਾ ਚੈਨਲ ਬਣਾਉਣੀ ਦੂਜਾ ਮੈਂ, Kuki ਕਲੇਸ਼ਨ ਦਾ ਪੋਤਾ ਹੈ ਨਾ ਓਏ? Kuki ਕਲੇਸ਼ਨ ਦਾ ਪੋਤਾ ਬਣਾਉਣੇ ਆਪਾਂ ਚੈਨਲ। ਕਿੱਥੇ ਆਇਆ ਤੂੰ? ਕਿੱਥੇ ਆਇਆ? ਦੱਸ ਦੇ ਕਿੱਥੇ ਆਇਆ ਤੂੰ? ਆਊ, ਮਿਹਨਤ ਚ ਕਰਦੀ ਪਈ ਇਹਨੂੰ।
ਆ ਜਾ, ਆ ਜਾ, ਆ ਜਾ, ਆ ਜਾ। ਕੀ ਆਈ ਆਈ? ਆ ਜਾ, ਆ ਜਾ, ਆ ਜਾ। ਇਹ ਉਹਦੇ ਉਹਦੇ ਪੂਰਾ ਰੋੜਨ ਦੀ ਕੋਸ਼ਿਸ਼ ਕਰਦਾ। ਚੱਲ ਫਿਰ ਰੁੜ ਜਾ, ਬਸ ਹਫਤਾ ਜਾਂਦਾ ਰੁੜਨ ਤਾਂ, ਬਹਿ ਤਾਂ ਜਾਂਦਾ ਇਹ ਮਾੜਾ ਮੋਟਾ। ਹੂੰ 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 ਹੂੰ। ਕੀ ਕੀ ਹੋ ਰਿਹਾ ਇਹ? ਡੈਡੀ ਆ ਗਏ ਤੇ ਦੇਵ ਦੇ ਡੈਡੀ ਨੇ ਚੱਕਿਆ ਹੈ ਤੇ ਪੂਰਾ ਖੁਸ਼ ਹੈ। ਸਾ- ਸਾਡੇ ਤੋਂ ਨਹੀਂ ਚੱਕਿਆ। ਆਏ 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 ਆਏ।
ਮਜ਼ਾ ਆ ਗਿਆ।
ਹਾਂ, ਆ ਦੇ ਲੈ ਥੱਲੇ ਆ ਦੂਜਾ ਦੇਖ ਲੈ। ਇਹ ਕਹਿੰਦਾ ਮੈਨੂੰ ਕਿਉਂ ਨਹੀਂ ਬੁਲਾਉਂਦੇ?
ਮਜ਼ਾ ਆ ਰਿਹਾ, ਮਜ਼ਾ।
ਲੈ ਪੁੱਠੇ ਕੰਮ ਸਿਖਾਈ ਚੱਲ ਇਹਨੂੰ ਗਿਫਟੀ।
ਐ ਸੌਖਾ ਸਗੋਂ ਦੀ।
ਨਾ ਭਰਾਵਾ, ਸਾਡੇ ਤੋਂ ਨਹੀਂ ਹੁੰਦਾ ਇਹ।
ਐ ਲੱਗ ਜੇ ਥੋੜਾ ਹੋਰ ਵੱਡਾ ਕਰ ਲੈ, ਲੱਤਾਂ ਫੜ ਕੇ ਬਿਠਾਈ ਰੱਖੇ ਉੱਤੇ। ਅੱਛਾ ਦੇ।
ਲੈ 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 ਲੈ।
ਅੱਚ ਦੇ।
ਕਰੀ।
ਅੱਚ ਦੇ।
ਮੇਰੇ ਵੱਲ ਦੇਖ ਕੇ।
ਅੱਛਾ।
ਦੇਖ ਲਿਓ।
ਹੁਣ ਤਾਂ ਸੌਈ ਸਾਡੀ ਮਾਂ ਦੀ ਛਾਤੀ ਚੜ ਕੇ ਤੇ ਹੁਣ ਦੇਖ ਲੈ। ਬੜਾ ਜ਼ੋਰ ਆ ਭਰਾਵਾ ਇਹ ਤਾਂ ਨਾ, ਤੁੱਡਾ ਮਾਰਦਾ ਐਡੀਆਂ ਐਡੀਆਂ।
ਕੁਕੜੀ ਨੀ ਕੁਕੜੀ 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 ਨੀ ਕੁਕੜੀ ਕੁਕੜੀ ਕੁਕੜੀ। ਮਜ਼ਾ।
ਇੱਧਰ ਕਰ ਮੂੰਹ ਦੇਬੀ, ਓਏ ਦੇਬੀ ਆ।
ਅੱਚ ਦੇ।
ਆਏ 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 ਦੇਵੀ, ਓਏ ਦੇਵੀ, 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 ਗੰਜਾ ਦੇਵੀ, ਦੇਵਨ, ਉਹ ਦੇਵਨ, ਦੇਵਨ ਕੱਲੀ ਦਾਦੀ ਮੰਮਾ ਹੀ ਕਹਿੰਦੀ ਇਹਨੂੰ। ਦੇਵਨ, ਓਏ ਮੇਰਾ ਦੇਵਨ। ਲੈ ਲੈ, ਉਰਵਸ਼ੀ ਦਾ ਮੂੰਹ ਦੇਖ ਦੇਖ ਹੱਸੀ ਜਾਂਦਾ।
ਇਹ ਚੀਜ਼ਾਂ ਮੈਂ ਹੀ ਕਰ ਸਕਦਾ। ਆਹ ਆਹ ਆਹ।
ਬਸ ਤੂੰ ਨਾਲ ਲੈ ਜਾ ਕਰੀ ਜਾ ਕਰੀਆਂ ਇਸ ਵੇਲੇ ਆ ਕੇ। ਦੇਵੀ, ਮੈਨੂੰ ਐਂ ਦੱਸ, ਪਾਪਾ ਕਹਿਣਾ ਕਿ ਡੈਡੀ ਕਹਿਣਾ? ਵੇ ਕੀ ਕਹਿਣ ਲਾਏਗਾ?
ਦੇਖਦੇ ਕੀ।
ਉਰਵਸ਼ੀ ਕੀ ਕਹਿਣ ਲਾਉਣਾ ਹੈ?
ਡੈਡੀ ਜੀ।
ਇਹ ਤਾਂ ਡੈਡੀ ਹੀ ਕਹਿੰਦੇ ਹੁੰਦੇ ਸੀਗੇ, ਬਿਊਟੀ ਡੈਡੀ ਕਹਿੰਦੇ ਸੀ, ਡੈਡੀ ਸਾਡਾ।
ਪਾਪਾ ਜੀ।
ਇਹ ਹਵਾ ਲੱਗ ਜੂਗੀ ਤਾਂ।
ਕਦੇ ਨਹੀਂ।
ਨਾ ਗਿਫਟੀ, ਬਿਮਾਰ ਹੋ ਜਾਂਦਾ ਮਿੰਟ 'ਚ ਇਹ।
ਦੱਸੋ ਮੈਨੂੰ।
ਲੈ ਇੱਧਰ ਨੂੰ ਆ ਕੇ ਦੱਸਾਂ ਤੈਨੂੰ ਮੈਂ। ਉਰਵਸ਼ੀ।
ਲੈ।
ਸਾਂਭਣਾ ਪਵੇ ਨਾ, ਫਿਰ ਪਤਾ ਲੱਗੇਗਾ ਕਰਦਾ। ਪਿਆ ਹੋ ਗਈ ਉਰਵਸ਼ੀ, ਪਿਆ ਹੋ ਗਈ ਇਹਦੀ।
ਕੀ?
ਉਰਵਸ਼ੀ ਇਹਦੀ ਪਿਆ ਹੋ ਗਈ ਗਿਫਟੀ ਦੀ, ਬਸ ਹੋ ਗਈ।
ਇਹਨੂੰ ਫੜੋ।
ਹੋ ਰਹੀ ਹੈ ਚੂੜੀਆਂ ਜੀ।
ਮਜ਼ੇ ਲਈ ਜਾਂਦਾ ਪੂਰੇ ਉਹਦੇ ਨਾਲ।
ਦਿਖਾ ਚੂੜੀਆਂ ਉਰਵਸ਼ੀ ਇੱਧਰ।
ਹੁਣ ਨੀ ਮੰਮੀ ਰੋਂਦਾ, ਦੇਖੀ
ਆਈ ਰੱਖ,
ਮੰਮੀ ਦੇਖੀ
ਸਹੀ,
ਆਈ ਰੱਖ। ਆਹ ਚੂੜੀ ਬਣਾਈ ਹੈ,
ਇਧਰ
ਦੇਖਾ ਸਹੀ।
ਮੈਂ ਪਿੰਕ ਕਿਹਾ ਸੀ ਵੈਸੇ, ਪਿੰਕ ਤੇ, ਹਾਂ,
ਆਈਟਮ ਦੇਖੋ ਇਧਰ ਆਈਟਮ।
ਮਜ਼ੇ ਲੈ ਰਿਹਾ ਪੂਰੇ।
ਪਿੰਕ ਤੇ ਗ੍ਰੀਨ। ਸੂਟ ਦਿਖਾਈ ਉਰਵਸ਼ੀ ਦਾ ਖੋਲ ਕੇ। ਬਿਊਟੀ, ਸੂਟ ਦਿਖਾਈ ਉਰਵਸ਼ੀ ਦਾ।
ਖੋਲਿਆ ਹੋਇਆ ਹੈ।
ਕੋ ਹੁਣੀ ਤਾਂ ਮਾਰਿਆ, ਹੁਣ ਕੱਲ ਪਾਇਆ ਹੋਇਆ ਦੇਖਿਓ।
ਇਹ ਜਦੋਂ ਕਾਕਾ ਹੋਇਆ ਸੀ, ਮੈਂ ਉਦੋਂ ਲੈ ਗਈ ਸੀਗੀ। ਦਿਖਾ, ਖੋਲ, ਖੋਲਦੀ ਕਿ ਨਹੀਂ?
ਹੁਣ ਤਾਂ ਤੈਂ ਮਾਰਿਆ।
ਕੋਈ ਨਹੀਂ, ਤੈਅ ਮਾਰਨ ਕਿਹੜਾ। ਤੁਸੀਂ ਦੇਖੋ ਕਿੰਨਾ ਪਿਆਰਾ ਸੂਟ ਮੈਂ ਲੈ ਕੇ ਆਈ ਸੀ ਇਹ ਜਦੋਂ ਕਾਕਾ ਹੋਇਆ ਸੀਗਾ ਉਦੋਂ।
ਲਓ ਦੇਖ ਲਓ।
ਆ ਮੈਂ ਚੂੜੀਆਂ ਇਹਦੇ ਨਾਲ ਦੀਆਂ ਕਿਹਾ ਸੀ ਉਰਵਸ਼ੀ ਨੂੰ, ਆਹ ਵਾਲੀਆਂ ਚੂੜੀਆਂ ਕਿਹਾ ਸੀ ਇਦਾਂ ਦੀਆਂ ਵੀ ਆਹ ਚੀਜ਼।
ਹੈਗੀ ਆ ਮੇਰੇ ਕੋਲ ਸੇਮ ਆ, ਮੈਂ ਤਾਂ ਹੀ ਨਹੀਂ ਲੈਂਦੀ ਹੁੰਦੀ, ਕੀ ਕਰਨੀ ਆ ਮੈਂ।
ਕੋਈ ਨਹੀਂ, ਉਹ ਤਾਂ ਵਿੱਚ ਦੋ ਚਾਰ ਪਾ ਲਈ ਉਰਵਸ਼ੀ ਵਿਚਾਲੇ।
ਹਮ ਆਏ ਵਿੱਚ ਪਿੰਕ।
ਹੋਰ ਫਿਰ ਕਿ
ਨਹੀਂ, ਉਹ ਹੀ ਹੈਗੀ ਆ ਮੇਰੇ ਕੋਲ, ਸਵੇਰੇ ਮੈਂ ਉਹ ਪਾਉਂਗੀ ਪਹਿਲੇ ਪਹਿਲੇ।
ਹਾਂ, ਇਹਦੇ ਨਾਲ ਵੈਸੇ ਪਿੰਕ ਤੇ ਗ੍ਰੀਨ ਚੂੜੀ ਚਾਹੀਦੀ ਸੀ ਉਰਵਸ਼ੀ, ਮੈਂ ਤੈਨੂੰ ਤਾਂ ਹੀ ਕਿਹਾ ਸੀਗਾ।
ਹਾਂ, ਪਿੰਕ ਗ੍ਰੀਨ ਚਾਹੀਦੀ
ਜਾਂ ਗੋਲਡਨ ਤੇ ਗ੍ਰੀਨ ਚਾਹੀਦੀ, ਪਿੰਕ ਚਾਹੀਦੀ ਸੀਗੀ।
ਸਹੀ ਆ।
ਇਹਦੇ ਨਾਲ ਪੈਣੀਆਂ ਸੀ ਚੂੜੀਆਂ। ਤੇ ਚਲ ਕੋਈ ਨਹੀਂ, ਹੁਣ ਪਸੰਦ ਆ ਤੇਰੀ। ਸੂਟ ਬਹੁਤ ਪਿਆਰਾ ਦੇਵ ਹੋਇਆ ਸੀ, ਦਿੱਤਾ ਸੀ ਮੇਰੀ ਧੀ ਨੂੰ। ਸੋਹਣਾ ਬਹੁਤ, ਚੁੰਨੀ ਵੀ ਭਾਰੀ ਇਹਦੇ ਨਾਲ। ਚੁੰਨੀ ਪਤਾ ਨਹੀਂ ਕਿੱਥੇ ਰੱਖੀ ਹੈ। ਸਲਵਾਰ ਵੀ ਦੇਖੋ, ਸਟੇਟਸ ਬਣਵਾਈ ਹੈ। ਇਦਾਂ ਦੀ ਹੈ ਸਲਵਾਰ।
ਹਾਂ।
ਸਟੇਟ ਸਲਵਾਰ ਬਣਾਈ ਹੈ ਨਾ ਬੇਟੀ। ਮੈਂ ਕਿਹਾ ਸੀ ਵੱਡੇ ਪਹੁੰਚੇ ਵਾਲੀ ਬਣਾ ਲਾ, ਬਹੁਤ ਸੋਹਣੀ ਲੱਗਣੀ ਸੀ ਬਿਊਟੀ ਇੱਥੋਂ ਤੱਕ।
ਨਹੀਂ, ਸਟ੍ਰੇਟ ਜਾਣ ਕੇ ਬਣਵਾਈ ਆ।
ਨਹੀਂ, ਇੱਥੇ ਤੱਕ ਬਣਾਉਣੀ ਸੀ ਪਹੁੰਚ, ਫਿਰ ਫਿਰ ਉੱਚਾ ਸੂਟ, ਜੰਪਰ ਉੱਚਾ ਬਣਨਾ ਸੀ।
ਨਹੀਂ ਨਹੀਂ, ਉਹ ਮੈਂ ਮੈਂ ਇੱਕ ਸੂਟ ਦਿੱਤਾ ਸੀਗਾ ਨਾ ਉਹਨੂੰ, ਮੈਂ ਉਹਦੇ ਨਾਲ ਦਾ ਸਵਾਇਆ ਇਹ, ਤੁਹਾਨੂੰ ਦਿਖਾਉਣੀ ਨਹੀਂ।
ਅੱਛਾ,
ਪਰ ਨਾ ਉਰਵਸ਼ੀ ਜਿਹੜਾ ਡੀਪ ਨੈਕ ਨਹੀਂ ਨਾ ਰਖਵਾਉਂਦੀ ਹੈਗੀ।
ਚਲ ਕੋਈ ਨਹੀਂ। ਬਿਊਟੀ ਤੇ ਮੇਰੀ ਸਾੜੀ ਪਈ ਹੈ, ਦਿਖਾਈ।